ਇੱਕ ਜੱਜਵੀਰ ਸਿੰਘ ਸਨ of Harjinder Singh Dauke ਪਿੰਡ ਦੇ ਆ। ਉਹ ਅੱਜ ਸ਼੍ਰੀ ਆਨੰਦਪੁਰ ਸਾਹਿਬ ਜਾ ਰਹੇ ਸੀ ਟਰੈਕਟਰ ਟਰਾਲੀ ਲੈ ਕੇ, ਤੇ ਜਦੋਂ ਇੱਥੇ ਬੰਡਾਲੇ ਭੱਠੇ ਲਾਗੇ ਆਏ ਆ ਤੇ ਕੋਈ ਦੋ ਤਿੰਨ ਬੰਦਿਆਂ ਨੇ ਮਗਰੋਂ ਮੋਟਰਸਾਈਕਲ ਤੇ ਇੱਕ ਕਾਰ ਪਤਾ ਲੱਗੀ ਆ, ਉਹਦੇ ਤੇ ਆਏ ਆ। ਉਹਨਾਂ ਨੇ ਆਣ ਕੇ ਫਾਇਰਿੰਗ ਕਰਕੇ ਤੇ ਚਾਰ ਗੋਲੀਆਂ ਮਾਰੀਆਂ ਉਹਨੂੰ। ਟਰੈਕਟਰ ਚਲਾ ਰਿਹਾ ਸੀ ਤੇ ਇੱਥੋਂ ਫਿਰ ਉਹਨੂੰ ਅਮਨਦੀਪ ਹਸਪੀਟਲ Amritsar ਸ਼ਿਫਟ ਕੀਤਾ ਸੀ ਇੰਜਰਡ ਨੂੰ, ਉੱਥੇ ਹੁਣ ਉਹਦੀ ਡੈਥ ਹੋ ਗਈ ਹੈ।
ਤੇ ਕਿੰਨੇ ਬੰਦੇ ਸੀਗੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਫਿਲਹਾਲ ਅਜੇ ਉਹਦਾ ਬ੍ਰਦਰ ਤਾਂ ਬਾਕੀ ਤਾਂ ਸਾਰੇ ਉੱਥੇ ਹਸਪੀਟਲ ਚਲ ਗਏ ਆ। ਉਹ ਹੁਣ ਬਿਆਨ ਲਿਖਾ ਰਹੇ ਆ, ਫਿਰ ਪਤਾ ਲੱਗੂਗਾ ਉਹਨਾਂ ਤੋਂ ਜਿਹੜੇ ਮੌਕੇ ਦੇ ਗਵਾਹ ਉਹਨਾਂ ਤੋਂ।
ਕੀ ਲੱਗਦਾ, ਰੰਜਿਸ਼ ਦਾ ਮਾਮਲਾ ਲੱਗਦਾ?
ਅਲੱਗ ਰੰਜਿਸ਼ ਦਾ ਹੀ ਲਿਆ।
ਤੇ ਟਰਾਲੀ ਕਿੱਥੋਂ ਕਿੱਥੇ ਜਾ ਰਹੀ ਸੀ?
ਟਰਾਲੀ ਦੌਕੇ ਪਿੰਡ ਪੈਂਦਾ ਬਾਰਡਰ ਦੇ ਉੱਤੇ ਥਾਣਾ ਘਰਿੰਡੇ ਦੇ ਉੱਥੋਂ, ਹਾਂਜੀ, ਉੱਥੋਂ ਇਹ ਅਨੰਦਪੁਰ ਸਾਹਿਬ, ਸ਼੍ਰੀ ਆਨੰਦਪੁਰ ਸਾਹਿਬ ਜਾ ਰਹੇ ਸੀ ਮੱਥਾ ਟੇਕਣ।
ਤੇ ਸੰਗਤ ਕਿੰਨੀ ਕੁ ਹੈਗੀ ਸੀ?
ਸੰਗਤ 30-35 ਲੇਡੀਜ਼ ਸੀਗੀਆਂ ਤੇ 10-12 ਜੈਂਟਸ ਸੀਗੇ।
ਸਰ, ਤੁਸੀਂ ਸੀਸੀਟੀਵੀ ਖੰਗਾਲ ਰਹੇ ਕੁਛ?
ਹਾਂਜੀ, ਆ ਖੰਗਾਲ ਰਹੇ ਤੁਹਾਡੇ ਸਾਹਮਣੇ ਹੀ।
ਤੇ ਕੀ ਮੁੱਢਲੀ ਤਫਤੀਸ਼ ਸਾਹਮਣੇ ਆਇਆ ਜੀ?
ਅਜੇ ਤਾਂ ਕੁਛ ਨਹੀਂ, ਅਜੇ ਤਾਂ ਹੁਣ ਅਸੀਂ ਕੈਮਰੇ ਦੇਖ ਰਹੇ ਹਾਂ, ਉਹਦੇ ਤੋਂ ਪਤਾ ਲੱਗੂਗਾ।
ਠੀਕ ਹੈ ਸਰ ਜੀ, ਕੀ ਘਟਨਾ ਵਾਪਰੀ ਹੈ ਜੀ?
ਘਟਨਾ ਇਹ ਕੁਝ 7 ਤੋਂ 7:30 ਦੇ ਕਰੀਬ ਦੀ ਘਟਨਾ ਆ।
ਅੱਛਾ ਜੀ।
ਯਾਨੀ ਕਿ ਦੋ ਲੜਕੇ ਪਿੱਛੋਂ ਆਏ ਆ, ਆਂਦੇ ਆ ਵੀ ਟਰਾਲੀ ਚੱਲੀ ਸੀ ਅਨੰਦਪੁਰ ਸਾਹਿਬ ਯਾਤਰਾ ਤੇ।
ਅੱਛਾ ਜੀ। ਅੱਛਾ ਜੀ।
ਜਿਹੜਾ ਡਰਾਈਵਰ ਆ, ਉਹਦੇ ਤੇ ਚਾਰ ਫਾਇਰ ਕੀਤੇ ਆ ਜੀ ਉਹਨਾਂ।
ਅੱਛਾ ਜੀ।
ਚਾਰ ਫਾਇਰ ਕਰਨ ਤੋਂ ਬਾਅਦ ਪਤਾ ਨਹੀਂ ਦੋ ਫਾਇਰ ਲੱਗੇ ਆ ਕਿ ਤਿੰਨ ਫਾਇਰ ਲੱਗੇ ਆ, ਇਹ ਤੇ ਮੌਕੇ ਦੀ ਘਟਨਾ ਆ ਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਜਿਹੜਾ ਮਰੀਜ਼ ਆ ਜਿਹਤੇ ਗੋਲੀਆਂ ਲੱਗੀਆਂ ਵਾ, ਉਹਨੂੰ ਹਸਪੀਟਲ ਖੜਿਆ ਗਿਆ ਵਾ। ਉੱਥੇ ਜਾ ਕੇ ਦੱਸਦੇ ਆ ਵੀ ਉਹਦੀ ਡੈਥ ਹੋ ਚੁੱਕੀ ਹੈ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਇਹ ਕੋਈ 7 ਤੋਂ 7:30 ਦੇ ਵਿੱਚ ਵਿੱਚ ਭਾਜੀ।
ਅੱਛਾ ਜੀ।
ਹਾਂਜੀ, 7 ਤੋਂ 7:30 ਦੇ ਵਿੱਚ ਵਿੱਚ।
ਤੇ ਪੁਲਿਸ ਕਿੰਨੇ ਵਜੇ ਪਹੁੰਚ ਗਈ?
ਮੌਕੇ ਤੇ ਪਹੁੰਚ ਗਈ ਹੈ ਜੀ, ਬਸ 5-10 ਮਿੰਟ ਦੇ ਵਿੱਚ ਵਿੱਚ ਪਹੁੰਚ ਗਈ।
ਅੱਛਾ ਜੀ।
ਹਾਂਜੀ।
ਤੇ ਕਿੱਥੋਂ ਟਰਾਲੀ ਕਿੱਥੇ ਜਾ ਰਹੀ ਪਤਾ?
ਟਰਾਲੀ ਮੇਰੇ ਇਹ ਦੱਸਦੇ ਵੀ ਦੋਕੇ ਪਿੰਡ ਦੀ ਆ, ਅਨੰਦਪੁਰ ਸਾਹਿਬ ਯਾਤਰਾ ਚੱਲੇ।
ਅੱਛਾ, ਤੇ ਕਿੰਨੀ ਕੁ ਸੰਗਤ ਸੀ ਨਾਲ ਉੱਥੇ?
ਸੰਗਤ ਹੋਣੀ ਕੋਈ 40 ਤੋਂ 50 ਕਰੀਬ। ਹਾਂਜੀ।
ਤੇ ਗੋਲੀਆਂ ਪਤਾ ਕਿੰਨੀਆਂ ਕੁ ਮਾਰੀਆਂ?
ਹਾਂਜੀ।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਪਤਾ?
ਗੋਲੀ ਚਾਰ ਫਾਇਰ ਕੀਤੇ ਆ ਜੀ ਆਂਦੇ ਉਹ ਟਰਾਲੀ ਤੇ ਜਿਹੜਾ ਨਾਲ ਮੌਕੇ ਤੇ ਮੁੰਡਾ ਬੈਠਾ ਸੀ ਨਾ ਡਰਾਈਵਰ ਦੇ ਸਾਈਡ ਦੇ ਲਾਗੇ, ਉਹ ਦੱਸਦਾ ਵੀ ਚਾਰ ਫਾਇਰ ਕੀਤੇ ਆ, ਜਿਹਦੇ ਚੋਂ ਦੋ ਕਿ ਤਿੰਨ ਉਹਦੇ ਮੁੰਡੇ ਦੇ ਲੱਗੇ।
ਹਾਂਜੀ। ਤੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਉਹ ਮੋਟਰਸਾਈਕਲ ਤੇ ਆਏ ਪਤਾ?
ਉਹ ਮੋਟਰਸਾਈਕਲ ਤੇ ਆਏ ਆ।
ਤੇ ਮੂੰਹ ਮਾਮਲੇ ਲੇਟੇ ਕਿਸ ਤਰ੍ਹਾਂ?
ਨਹੀਂ, ਉਹਦਾ ਮੂੰਹ ਜਾਂ ਨਹੀਂ ਦੱਸਿਆ ਉਹਨਾਂ ਨੇ। ਜਦੋਂ ਮੌਕੇ ਤੇ ਅਸੀਂ ਪਹੁੰਚੇ, ਉਹਦਾ ਮੂੰਹ ਤਾਂ ਨਹੀਂ ਦੱਸਿਆ ਵੀ ਮੂੰਹ ਵਲੇਟਿਆ ਕਿ ਨਹੀਂ ਵਲੇਟੇ। ਦੱਸਦੇ ਵੀ ਜਦੋਂ ਪਿੱਛੋਂ ਸਾਡੇ ਨਾਲ ਨਾਲ ਹੀ ਉਹਨਾਂ ਦੇ ਟਰਾਲੀ ਦੇ ਨਾਲ ਨਾਲ ਹੀ ਆਏ ਆ, ਆਉਂਦਿਆਂ ਸਾਰੇ ਉਹਨਾਂ ਗੋਲੀਆਂ ਚਲਾ ਕੇ ਫਰਾਰ ਹੋ ਗਏ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਮੰਗ ਇਹ ਹੈ ਕਿ ਉਹਨਾਂ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਇਹੋ ਜਿਹੀ ਘਟਨਾਵਾਂ ਕਿਉਂ ਵਾਪਰਦੀਆਂ, ਕੀ ਕਾਰਨ ਕੀ?
ਕਾਰਨ ਵੇਖੋ ਜੀ, ਮੌਕੇ ਤੇ ਪਤਾ ਨਹੀਂ ਇਹਨਾਂ ਦੇ ਜਾਂ ਤੇ ਕੋਈ ਰੰਜਿਸ਼ ਆ ਹੈ ਤੇ ਉਹਨਾਂ ਦੇ ਪਿੰਡ ਦੇ ਦੱਸਦੇ ਆ, ਜਾਂ ਤੇ ਕੋਈ ਰੰਜਿਸ਼ ਆ, ਵਾਰਦਾਤ ਦੱਸੀ ਜਾਂਦੀ ਆ। ਜੇ ਉਹਨਾਂ ਦੇ ਮੁਤਾਬਕ, ਘਰਦਿਆਂ ਦੇ ਮੁਤਾਬਕ ਕਿਹਾ ਜਾਂਦਾ ਵੀ ਸਾਡੇ ਪਿੰਡ ਦੇ ਆ।
ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਹਾਂਜੀ, ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਵੀ ਸਾਡੇ ਪਿੰਡ ਦੇ ਬੰਦਿਆਂ ਨੇ ਇਹ ਕੰਮ ਕਰਵਾਇਆ। ਹਾਂਜੀ।